ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ। ਅੱਜ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਨਿਵੇਕਲੀ ਚੀਜ਼
ਠੀਕ ਸਾਹਿਬ ਦੇਖਿਓ ਮਾੜਾ।
ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ। ਅੱਜ ਗੁਰੂ ਨਗਰੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਇੱਕ ਨਿਵੇਕਲੀ ਚੀਜ਼
ਆ ਚੱਕੋ ਹਾਈ ਕੋਰਟ ਫੇਰ ਦੁਬਾਰਾ ਆਏ ਰਹਿ ਗਏ।
ਲੋ ਲੋ ਲੋ।
ਗੁਰੂ ਨਗਰੀ ਦੇ ਵਿੱਚ ਸਫਾਈ ਜਿਵੇਂ ਤੁਹਾਨੂੰ ਸਭ ਨੂੰ ਪਤਾ ਪਹਿਲਾਂ ਵੀ ਚੱਲ ਰਹੀ ਹੈ, ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦੇ ਆਦੇਸ਼ਾਂ ਅਨੁਸਾਰ ਪਹਿਲਾਂ ਵੀ ਕੰਮ ਚੱਲ ਰਿਹਾ ਤੇ ਹੁਣ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸਫਾਈ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ। ਜਿਵੇਂ ਕਿ ਕੀਰਤਪੁਰ ਸਾਹਿਬ ਤੋਂ ਨਗਰ ਕੀਰਤਨ ਆਉਣਗੇ ਤੇ ਜਿਹੜਾ ਰੂਟ ਹੈ ਉਸ ਰੂਟ ਨੂੰ ਵੀ ਅਸੀਂ ਅੱਜ ਕਲੀਅਰ ਕਰਾਂਗੇ, ਜਿੰਨਾ ਵੀ ਅੱਜ ਹੋ ਗਿਆ, ਬਾਕੀ ਕੱਲ੍ਹ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ। ਤੇ ਅੱਜ ਮੇਰੇ ਨਾਲ ਕੌਂਸਲ ਦਾ ਸਾਰਾ ਸਟਾਫ ਤੇ ਮੇਰੇ ਸਾਰੇ MC ਸਾਹਿਬਾਨ ਸਾਰੇ ਮੇਰੇ ਨਾਲ ਇਸ ਸੇਵਾ ਦੇ ਵਿੱਚ ਨਾਲ ਲੱਗੇ ਹੋਏ ਆ। ਤੋ ਅਸੀਂ ਆਪ ਜੀ ਨੂੰ ਸਭ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਗੁਰੂ ਨਗਰੀ ਨੂੰ ਵਧੀਆ ਸੋਹਣਾ ਸੁੰਦਰ ਬਣਾ ਕੇ ਰੱਖਾਂਗੇ ਤੇ ਇਹ ਉਪਰਾਲੇ ਅੱਗੇ ਵੀ ਜਾਰੀ ਰਹਿਣਗੇ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਅਵਾਰਾ ਪਸ਼ੂ ਜਿਹੜੇ ਫੜ ਕੇ ਗਊਸ਼ਾਲਾ ਭੇਜ ਰਹੇ ਹਾਂ, ਲਗਾਤਾਰ ਇਹ 4-5 ਦਿਨ ਤੋਂ ਕੰਮ ਚੱਲ ਰਿਹਾ ਹੈ। ਕਾਫੀ ਜ਼ਿਆਦਾ ਅਸੀਂ ਖਾਲੀ ਕਰ ਦਿੱਤਾ ਹੈ ਤੇ ਹਜੇ ਇੱਕ ਮਹੀਨਾ ਹੋਰ ਲੱਗੇਗਾ ਮੁਹਿੰਮ ਨੂੰ ਤੇ ਅਸੀਂ ਪੂਰਾ ਕਲੀਅਰ ਅਵਾਰਾ ਪਸ਼ੂ ਵੀ ਬਾਹਰ ਕੱਢ ਦਾਂਗੇ ਤੇ ਸਫਾਈ ਦਾ ਵੀ ਵਧੀਆ ਪ੍ਰਬੰਧ ਰੱਖਾਂਗੇ।
ਕੈਬਨਿਟ ਮੰਤਰੀ ਜੀ ਦਾ ਕਿੰਨਾ ਕੁ ਸਹਿਯੋਗ ਹੈ ਇਹਦੇ ਵਿੱਚ?
ਕੈਬਨਿਟ ਮੰਤਰੀ ਜੀ ਦਾ ਪੂਰਾ ਸਹਿਯੋਗ ਹੈ ਜੀ, ਉਹ ਸਾਡਾ ਪੂਰਾ ਸਾਥ ਦੇ ਰਹੇ ਆ। ਜਿੱਥੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਨਾਲ ਦੀ ਨਾਲ ਹੀ ਆਪਣੇ ਹੋਰ ਕੰਮ ਛੱਡ ਕੇ ਸਾਡੀ ਇਹ ਪ੍ਰੋਬਲਮ ਨੂੰ ਕਲੀਅਰ ਕਰਾ ਦਿੰਦੇ ਆ।
ਠੀਕ ਹੈ ਜੀ।